ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਚੰਗੇ ਕਬੂਤਰਾਂ ਦਾ ਸ਼ੌਂਕ ਕਰਕੇ ਉਹ ਵੀ ਦਰਸ਼ਕੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ, ਜਿਵੇਂ ਕਿ ਤੁਸੀਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਆਪਣੀ ਇੱਕ ਮੱਝ ਦੀ ਜਿਹੜੀ ਮਗਰ ਖੜੀ ਦੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਲਿੱਤੀ ਸੀ। ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਦਰਸ਼ਕੋ ਤੁਹਾਡੇ ਅੱਗੇ ਦੋ ਵੱਡੀਆਂ ਮਦੀਨਾ ਪੇਸ਼ ਕੀਤੀਆਂ ਨੇ ਕਬੂਤਰੀਆਂ ਐਸੀਆਂ, ਜਿਹੜੇ ਬੰਦਿਆਂ ਨੇ ਘਰ ਦੀਆਂ ਬਾਜ਼ੀਆਂ ਖੇਡਣੀਆਂ ਹੋਣ ਉਹਨਾਂ ਵਾਸਤੇ ਤਾਂ ਮੇਰਾ ਭਰਾ ਬੇਇੰਤਹਾ ਭੈੜੀਆਂ ਚੀਜ਼ਾਂ ਨੇ, ਠੀਕ ਹੈ ਨਾ? ਜਿਹਨੂੰ ਆਪਾਂ ਕਹਿੰਦਾ ਨੀਰੀ ਅੱਗ, ਉਹ ਚੀਜ਼ ਆ ਮੇਰਾ ਭਰਾ ਵੀਰੇ। ਫੁੱਲ ਡਾਵੀਆਂ, ਫੁੱਲ ਗਰਮ ਬਲੱਡ ਦੀਆਂ ਆਪਣੀਆਂ ਮਾਦੀਆਂ ਬਾਬੇ ਜਾਂਟੇ ਵਾਲੇ ਕਬੂਤਰਾਂ ਵਿੱਚੋਂ ਜੀ, ਚੈੱਕ ਕਰੋ। ਔਰ ਵੀਰੇ ਮੇਨ ਗੱਲ, ਆਪਣੇ ਇੱਕੋ ਘਰੋਂ ਆਈਆਂ ਹੋਈਆਂ ਕਬੂਤਰੀਆਂ ਨੇ, ਠੀਕ ਹੈ। ਭਰਾ ਹਰਿਆਂ ਦਾ ਆਪਣਾ ਗਰੁੱਪ ਆ ਜੀ, ਵਧੀਆ ਬੰਦੇ ਬਾਜ਼ੀਆਂ ਛੱਡਦੇ ਨੇ, ਉਹਨਾਂ ਦੇ ਘਰ ਦੇ ਦਰਸ਼ਕੋ ਆਪਣੇ ਕੋਲੇ ਕਬੂਤਰ ਨੇ ਜੀ, ਠੀਕ ਹੈ ਜੀ। ਮੰਨ ਕੇ ਚੱਲੋ ਉਹਨਾਂ ਦੇ ਗਰੁੱਪ ਦੇ ਜਿੰਨੇ ਵੀ ਕਬੂਤਰ ਨੇ ਸਾਰੇ ਵੀਰੇ ਆਪਣੇ ਕੋਲ ਹੁੰਦੇ ਨੇ, ਠੀਕ ਹੈ। ਬਾਕੀ ਉਹ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ ਜਿਹੜੇ ਆਪਾਂ ਨੂੰ ਕਬੂਤਰ ਦਿੰਦੇ ਨੇ, ਨਹੀਂ ਤਾਂ ਚਲੋ ਵਪਾਰੀ ਹੋਰ ਵੀ ਹੈਗੇ ਆ ਜੀ, ਪਰ ਦਰਸ਼ਕੋ ਇੱਕ ਪ੍ਰੇਮ ਪਿਆਰ ਹੁੰਦਾ ਆ, ਰੇਟ ਹੁੰਦਾ ਆ, ਠੀਕ ਹੈ। ਅਗਲਾ ਕਹਿੰਦਾ ਨਹੀਂ ਯਾਰ ਕਬੂਤਰ ਦਿਆਂਗੇ, ਉਸੇ ਆਪਣੇ ਭਰਾ ਨੂੰ ਦਿਆਂਗੇ। ਸੋ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਯਾਰ, ਤੁਸੀਂ ਸਾਨੂੰ ਇੰਨੇ ਚੰਗੇ ਕਬੂਤਰ ਦਿੰਦੇ ਹੋ, ਤੁਹਾਡੀ ਬਦੌਲਤ ਆਪਾਂ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਵੀਡੀਓ ਲਾਈ ਦੀ ਹੈ, ਠੀਕ ਹੈ ਜੀ। ਬਾਬਿਓ ਚੈੱਕ ਕਰੋ ਕੁਆਲਿਟੀ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਦੋ ਆਪਣੀਆਂ ਵੱਡੀਆਂ ਮਦੀਨਾ ਬਿਲਕੁਲ ਬੰਦ ਜੋੜ, ਫੁੱਲ ਡਾਵੀਆਂ, ਫੁੱਲ ਗਰਮ ਆਪਣੀਆਂ ਮਾਦੀਆਂ ਨੇ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਹੈ ਜੀ। ਤੇ ਮੈਂ ਕਹਿੰਦਾ ਬੱਚੇ ਬਹਿ ਜਾ ਬਹਿ ਜਾ ਕਰਾਉਣਗੇ ਮੇਰਾ ਵੀਰ, ਬਹਿ ਜਾ ਬਹਿ ਜਾ, ਠੀਕ ਹੈ। ਬਾਕੀ ਵੀਰੇ ਆਪਾਂ ਤਾਂ ਯਾਰ ਆਪਣੇ ਵੱਲੋਂ ਕੋਸ਼ਿਸ਼ ਕਰੀ ਦੀ ਕਿ ਹਰ ਭਰਾ ਨੂੰ ਚੰਗੀ ਚੀਜ਼ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਅਵੇਲੇਬਲ ਕਰਵਾ ਕੇ ਦਈਏ। ਬਾਕੀ ਪਸੰਦ ਆਉਣਾ ਨਾ ਪਸੰਦ ਆਉਣਾ ਉਹ ਤੁਹਾਡੇ ਤੇ ਆ ਮੇਰਾ ਭਰਾ। ਅਸੀਂ ਆਪਣੇ ਜਣੇ ਪੂਰੀ ਵਧੀਆ ਟੌਪ ਬਰੀਡ ਚੰਗੀ ਨਸਲ ਉਸ ਰੇਟ ਦੇ ਵਿੱਚ ਮੇਰਾ ਭਰਾ ਆਪਣੇ YouTube channel ਦੇ ਉੱਤੇ ਮੇਰਾ ਵੀਰ ਕਿਹੜੇ ਪੀ ਬੀ ਉਨੱਤੀ ਮੋਗਾ ਪਿਜਨ ਵਾਲੇ ਤੇ ਮੇਰਾ ਭਰਾ ਪੇਸ਼ ਕਰੀ ਦੀ ਆ, ਸਿਰਫ ਇੱਕ ਆਪਣੇ ਭਰਾਵਾਂ ਦੇ ਲਈ। ਬਾਕੀ ਦਰਸ਼ਕੋ ਮਾਫੀ ਚਾਹੁੰਦਾ, ਮੈਂ ਕੱਲ੍ਹ ਤੁਹਾਡੇ ਵਾਸਤੇ ਕੋਈ ਵੀਡੀਓ ਨਹੀਂ ਲਾ ਪਾਇਆ ਜੀ, ਕਿਉਂ ਕੱਲ੍ਹ ਯਾਰ ਥੋੜ੍ਹਾ ਜਿਹਾ ਬਿਜੀ ਸੀ, ਆਪਣੇ ਸਾਰੇ ਜਾਨਵਰਾਂ ਨੂੰ ਮੇਰਾ ਵੀਰ ਵੈਕਸੀਨ ਹੋਈ ਜਾਂਦੀ ਸੀ, ਤਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਜੀ ਜਦੋਂ ਦੋ ਚਾਰ ਬੰਦੇ ਆਏ ਹੁਣ ਤਾਂ ਨਹੀਂ ਟਾਈਮ ਲੱਗਦਾ ਮੇਰਾ ਭਰਾ, ਹੈ ਨਾ। ਅਤੇ ਬਾਕੀ ਚਲੋ ਯਾਰ ਐਤਵਾਰ ਤੁਹਾਨੂੰ ਪਤਾ ਹਰ ਬੰਦੇ ਦੀ ਰੈਸਟ ਦਾ ਟਾਈਮ ਹੁੰਦਾ ਆ, ਚਲੋ ਆਪਾਂ ਵੀ ਸੋਚਿਆ ਚੱਲ ਕੋਈ ਨਹੀਂ ਅੱਜ ਆਪਾਂ ਵੀਡੀਓ ਕੋਈ ਨਹੀਂ ਲਾਉਂਦੇ। ਅਤੇ ਬਾਬੇ ਉਹ ਚੈੱਕ ਕਰੋ ਮਾਦੀਆਂ ਦੀ ਕੁਆਲਿਟੀ ਅਤੇ ਇੱਕ ਵਾਰੀ ਰੇਟ ਲਾਜ਼ਮੀ ਕਨਫਰਮ ਕਰ ਲਿਓ। ਕਿਹੜੇ ਨੰਬਰ 'ਤੇ? ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਵਾਲੇ ਨੰਬਰ 'ਤੇ ਇੱਕ ਵਾਰੀ ਫੋਨ ਕਰਕੇ ਕਹਿ ਦਿਓ ਕਾਸ਼ ਵੀਰੇ ਜਿਹੜੀਆਂ ਅੱਜ ਵਾਲੀਆਂ ਟੌਪ ਮਾਦੀਆਂ ਲਾਈਆਂ ਨੇ ਇਹਨਾਂ ਦਾ ਕੀ ਰੇਟ ਹੈਗਾ ਆ ਔਰ ਕੀ ਨਹੀਂ, ਠੀਕ ਹੈ। ਬਾਕੀ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਦੱਸਣਾ ਜ਼ਰੂਰ ਆ ਜੀ ਕਿ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਮਾਦੀਆਂ। ਤੇ ਮੈਂ ਕਹਿੰਦਾ ਮਾਦੀਆਂ ਬਾਈ ਜੀ ਪੂਰੀਆਂ ਫੁੱਲ ਗਾਰੰਟੀ ਵਾਲੀਆਂ ਮਾਦੀਆਂ ਨੇ, ਠੀਕ ਹੈ।
ਤੇ ਆਓ ਹੁਣ ਬਾਬਿਓ ਮੈਂ ਤੁਹਾਨੂੰ ਕਰਾਉਣਾ ਜੀ ਆਪਣੀਆਂ ਇਹਨਾਂ ਟੌਪ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਉਮੀਦ ਕਰਦਾ ਵੀਰ ਤੁਹਾਡਾ ਵੀਡੀਓ ਤੁਹਾਨੂੰ ਪਸੰਦ ਆਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਮੇਰਾ ਭਰਾ ਵੀਡੀਓ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਮੇਰਾ ਵੀਰ ਲਾਜ਼ਮੀ ਕਰਕੇ ਜਾਇਓ, ਸਾਨੂੰ ਚੰਗਾ ਲੱਗਦਾ ਜੀ ਜਦੋਂ ਸਾਡੇ ਸੱਜਣ ਸਾਨੂੰ ਚੰਗਾ ਜਾਂ ਮਾੜਾ ਕਮੈਂਟ ਕਰਦੇ ਨੇ, ਠੀਕ ਹੈ। ਉਹ ਹਾਂਜੀ ਵੀ ਬਾਬਿਓ, ਆ ਕਰੋ ਦਰਸ਼ਨ ਜੀ ਆਪਣੀ ਪਹਿਲੀ ਵੱਡੀ ਮਾਦੀ ਦੇ, ਠੀਕ ਹੈ ਜੀ। ਕੱਦ ਕਾਠ ਬਾਈ ਜੀ, ਰੰਗ ਰੂਪ ਸ਼ਕਲ ਅਕਲ ਚੈੱਕ ਕਰ ਲਓ ਜੋ ਤੁਹਾਡੀ ਸਕਰੀਨ ਦੇ ਸਾਹਮਣੇ ਹੈ ਮੇਰਾ ਭਰਾ, ਠੀਕ ਹੈ ਜੀ। ਵੀਰੇ ਚੰਗੇ ਜਾਨਵਰ ਦੀਆਂ ਅੱਖਾਂ, ਜਾਨਵਰ ਦਾ ਬਾਡੀ ਸਟਰਕਚਰ ਦੱਸ ਦਿੰਦਾ ਕਿ ਹਾਂ ਬਈ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਹੈਗੀ ਆ ਜੀ। ਵੱਡੀਆਂ ਮਦੀਨਾ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਦਰਸ਼ਕੋ ਬਿਲਕੁਲ ਪਿਓਰ ਮਾਦੀਆਂ ਨੇ, ਸ਼ਾਹ ਕਾਲੀ ਨੋਕ, ਠੀਕ ਹੈ ਜੀ, ਮੱਥੇ ਉੱਤੇ ਚੁੱਟ ਇਹਨਾਂ ਦੇ, ਗੂੜੀਆਂ ਖੱਟੀਆਂ ਅੱਖਾਂ ਜੀ, ਫੁੱਲ ਗਰਮ ਆਪਣੀ ਮਾਦੀ ਆ। ਤੁਸੀਂ ਅੱਖ ਤੋਂ ਮੇਰਾ ਵੀਰ ਇਹਦਾ ਅੰਦਾਜ਼ਾ ਲਗਾ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਟੇਪਰ ਵਿੱਚ ਸਿਰ, ਠੀਕ ਹੈ ਜੀ, ਪੂੰਝੇ ਵਿੱਚ ਕਾਲੇ ਫਰ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਕਰਾਂ ਚੈੱਕ ਕਰੋ ਜੀ, ਕੁਆਲਿਟੀ ਦੇਖੋ ਮੇਰਾ ਵੀਰ, ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦੀ ਆਪਣੀ ਇਹ ਮਾਦੀ ਹੈ ਜੀ, ਠੀਕ ਹੈ ਜੀ। ਆਪਾਂ ਮਾਦੀ ਚੈੱਕ ਕਰ ਸਕਦੇ ਹੋ ਦਰਸ਼ਕੋ ਕਿੱਥੋਂ ਫੜੀ ਆ, ਅੱਧਾ ਇੰਚੀ ਮੇਰਾ ਭਰਾ ਇਹਦੀਆਂ ਕੰਨੀਆਂ ਪੂਛ ਦੇ ਵਿੱਚੋਂ ਬਾਹਰ ਨੂੰ ਜਾਂਦੀਆਂ ਨੇ, ਠੀਕ ਹੈ। ਖੱਟੀਆਂ ਅੱਖਾਂ, ਕਾਲੀ ਨੋਕ ਦੀ ਆਪਣੀ ਮਾਦੀ ਆ, ਫੁੱਲ ਗਰਮ ਇਹ ਮਾਦੀ ਆ ਦਰਸ਼ਕੋ, ਬੰਦ ਜੋੜ, ਪੈਰਾਂ ਦੇ ਵਿੱਚ ਮੇਰਾ ਵੀਰ ਪੱਕੇ ਛੱਲੇ ਲੱਗੇ ਹੋਏ ਨੇ, ਚੈੱਕ ਕਰ ਲਓ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੀ ਇਸ ਮਾਦੀ ਦਾ, ਠੀਕ ਹੈ ਜੀ। ਆਪਣੇ ਇੱਕ ਹੀ ਸੱਜਣ ਦੇ ਦਰਸ਼ਕੋ ਆਹ ਕਬੂਤਰ ਨੇ ਬਾਈ ਹਰਾਂ ਦਾ, ਯਾਨੀ ਕਿ ਵਧੀਆ ਗਰੁੱਪ ਆ ਆਪਦਾ, ਤੇ ਉਹਨਾਂ ਤੋਂ ਹੀ ਆਹ ਸਾਰੇ ਆਪਣੇ ਜਾਨਵਰ ਆਏ ਹੋਏ ਨੇ, ਠੀਕ ਹੈ ਜੀ। ਸਾਰੇ ਕਬੂਤਰਾਂ ਦੇ ਦਰਸ਼ਕੋ ਪੈਰਾਂ ਦੇ ਵਿੱਚ ਛੱਲੇ ਲੱਗੇ ਹੋਏ ਆ। ਆ ਪਹਿਲਾਂ ਤੁਸੀਂ ਪੈਰ ਚੈੱਕ ਕਰ ਲਓ, ਬਿਲਕੁਲ ਬੰਦ ਜੋੜ, ਠੀਕ ਹੈ ਜੀ, ਬਿਲਕੁਲ ਬੰਦ ਜੋੜ। ਮੈਂ ਕਹਿੰਦਾ ਦਰਸ਼ਕੋ ਸੂਈ ਵੀ ਨਹੀਂ ਅੰਦਰ ਜਾਂਦੀ, ਛੱਲਾ ਇਹਦੇ ਪੱਕਾ ਲੱਗਿਆ, ਕੋਈ ਕੱਟਿਆ ਨਹੀਂ, ਕੋਈ ਕੁਛ ਨਹੀਂ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਔਰ ਰਹੀ ਗੱਲ ਦਰਸ਼ਕੋ ਪੂਛ ਦੀ ਆ, ਤੁਸੀਂ ਚੈੱਕ ਕਰ ਲਓ, ਪੂੰਝੇ ਵਿੱਚ ਕਾਲੇ ਫਰ ਆ ਜੀ, ਠੀਕ ਹੈ। ਸਿਰੇ ਤਾਈਂ ਕੰਨੀਆਂ ਰੱਖਦੀ ਮਾਦੀ ਚੈੱਕ ਕਰ ਲਓ, ਇੱਥੇ ਵੀ ਇਹਦੇ ਕਾਲੇ ਚੋਟਾ, ਪਿਓਰ ਬਾਬੇ ਜਾਂਟੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਜਿਨ੍ਹਾਂ ਨੂੰ ਲੋਕੀ ਕਹਿੰਦੇ ਲੋਆਂ ਦੇ ਵੈਰੀ। ਕਿਉਂ ਉੜਦੇ ਕਬੂਤਰ ਥੋੜਾ ਉੱਚਾ ਜੀ, ਤੇ ਜਿੰਨਾ ਇਹਨਾਂ ਅੰਦਰ ਮੰਨ ਕੇ ਚੱਲੋ ਬੰਦੇ ਨੇ ਇੰਜਨ ਪਾਣੀ ਇਹਨਾਂ ਦਾ ਬੰਨਿਆ ਹੁੰਦਾ ਉਹਦਾ ਪੂਰਾ ਲਾ ਕੇ ਆਉਂਦੇ ਨੇ ਥੱਲੇ, ਠੀਕ ਹੈ ਜੀ, ਜਮਾਂ ਮੁੱਕ ਕੇ ਆਉਂਦੇ ਕਬੂਤਰ ਇਹ, ਚੈੱਕ ਕਰ ਲਓ। ਤੇ ਆਹ ਸੀ ਵੀਰੇ ਆਪਣੀ ਮੁਕੰਮਲ ਕਬੂਤਰੀ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਓ ਦਰਸ਼ਕੋ ਹੁਣ ਮੈਂ ਤੁਹਾਨੂੰ ਇਹਦੇ ਨਾਲ ਵਾਲੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤਾਈਂ ਬਣੇ ਰਹੋ। ਤੇ ਅੱਜ ਮੇਰਾ ਭਰਾ ਤੁਸੀਂ ਕਮੈਂਟ ਫਿਰ ਲਾਜ਼ਮੀ ਕਰਕੇ ਜਾਣਾ ਕਿ ਹਾਂ ਵੀ ਕਾਸ਼ ਵੀਰੇ ਬਾਕੀ ਅੱਜ ਵਾਲੀਆਂ ਜਿਹੜੀਆਂ ਮਾਦੀਆਂ ਲਾਈਆਂ ਸੀ ਬਾਕੀ ਨਗੀਨੇ ਸੀਗੇ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਅਗਲੀ ਮਾਦੀ, ਠੀਕ ਹੈ ਜੀ। ਹਾਂਜੀ ਵੀ ਬਾਬਿਓ, ਆਹ ਚੈੱਕ ਕਰ ਲਓ ਜੀ ਆਪਣੀ ਵੱਡੀ ਮਾਦੀ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ। ਮੇਰਾ ਭਰਾ ਪਹਿਲਾਂ ਬਾਡੀ ਸਟਰਕਚਰ ਤੇ ਬਾਈ ਜੀ ਰੰਗ ਰੂਪ ਚੈੱਕ ਕਰ ਲਓ ਆਪਣੀ ਮਾਦੀ ਦਾ, ਠੀਕ ਹੈ ਜੀ। ਜਮਾਂ ਸਾਵੇਂ ਕਬੂਤਰਾਂ ਦੇ ਵਿੱਚੋਂ, ਪਿਓਰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਦਰਸ਼ਕੋ ਆਪਣੀ ਵੱਡੀ ਮਾਦੀ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਠੀਕ ਹੈ, ਚੈੱਕ ਕਰ ਸਕਦੇ ਹੋ, ਠੀਕ ਹੈ। ਪੋਟਾ ਚੈੱਕ ਕਰ ਲਓ, ਪੂਛ ਦੀ ਚੈੱਕ ਕਰ ਲਓ, ਕਾਂਤਾਂ ਚੈੱਕ ਕਰ ਲਓ, ਠੀਕ ਹੈ। ਆਹ ਬਾਈ ਜੀ ਮਾਦੀ ਆਪਣੀ ਦੇ ਨੋਕ ਤੇ ਬਾਬਿਓ ਅੱਖ ਦੀ ਮੇਰਾ ਭਰਾ ਚੈੱਕ ਕਰੋ ਜੀ, ਕੁਆਲਿਟੀ ਦੇਖੋ, ਬਿਲਕੁਲ ਪੀਲੀਆਂ ਅੱਖਾਂ ਦੀ ਦਰਸ਼ਕੋ ਆਪਣੀ ਇਹ ਵੱਡੀ ਮਾਦੀ ਆ ਜੀ। ਆਂਡੇ ਬੱਚੇ ਧਰਦੀਆਂ ਹੋਈਆਂ ਮੇਰਾ ਭਰਾ ਆਪਣੀਆਂ ਇਹ ਮਾਦੀਆਂ ਨੇ, ਠੀਕ ਹੈ। ਤੇ ਆਹ ਮੇਰਾ ਵੀਰ ਅਗਲੀ ਅੱਖ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਦੇਖੋ ਜੀ ਠੀਕ ਹੈ ਜੀ। ਪੀਲੀਆਂ ਅੱਖਾਂ ਦੇ ਵਿੱਚ ਦਰਸ਼ਕੋ ਹਰੇ ਡੋਰਿਆਂ ਦੀ ਆਪਣੀ ਇਹ ਮਾਦੀ, ਟੇਪਰ ਦੇ ਵਿੱਚ ਸਿਰ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ ਜੀ। ਤੇ ਮੈਂ ਕਹਿੰਦਾ ਬਾਬੇ ਉਹ ਬੱਚੇ ਉਡਾਓਗੇ ਮਾਦੀਆਂ ਦੇ, ਬਾਕੀ ਕਹੋਗੇ ਕਾਸ਼ ਵੀਰੇ ਯਾਰ ਮਦੀਨਾ ਦਿੱਤੀਆਂ ਸੀਗੀਆਂ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ, ਕਿਉਂ ਕਰੋ ਚੈੱਕ ਮੇਰਾ ਵੀਰ, ਫਿਰ ਕੁਆਲਿਟੀ ਦੇਖੋ ਜੀ, ਕਿੱਡੇ ਵੱਡੇ ਚੌੜੇ ਨਿੱਗਰ ਪੱਲੇ ਦੀ ਆਪਣੀ ਮਾਦੀ ਆ। ਆ ਬਗਲ ਚੈੱਕ ਕਰ ਲਓ ਜੀ, ਪਹਿਲੀ ਕੰਨੀ ਤੋਂ ਬਗਲ ਕਿੱਡੀ ਵੱਡੀ ਆ ਜੀ ਇਹਦੀ, ਠੀਕ ਹੈ। ਤੇ ਆਹ ਬਾਈ ਜੀ ਅਗਲਾ ਪੱਲਾ ਜੀ ਆਪਣੀ ਮਾਦੀ ਦਾ, ਤੁਸੀਂ ਫਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਇਹਨਾਂ ਦੇ, ਮੰਨ ਕੇ ਚੱਲੋ ਤੁਸੀਂ ਕੱਲੀਆਂ ਬਗਲਾਂ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਕਿ ਹਾਂ ਵੀ ਮਾਦੀ ਦੇ ਵਿੱਚ ਕੀ ਗੱਲਬਾਤ ਹੈਗੀ ਹੈ ਔਰ ਕੀ ਨਹੀਂ, ਠੀਕ ਹੈ। ਰਹੀ ਗੱਲ ਪੂਛ ਦੀ, ਤੁਹਾਨੂੰ ਮੈਂ ਖੋਲ ਕੇ ਵਿਖਾਉਣਾ ਜੀ, ਨੀਰੀ ਕਾਲੀ ਦੀ ਪੂਛ ਹੈ ਜੀ, ਚੈੱਕ ਕਰ ਲਓ ਮੇਰਾ ਭਰਾ ਕੁਆਲਿਟੀ, ਠੀਕ ਠੀਕ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਚੈੱਕ ਕਰ ਲਓ ਮੇਰਾ ਭਰਾ, ਬੈਠ ਵਾਲੀ ਥਾਂ ਤੇ ਇਹਦੇ ਲੱਪਾ ਜਿਹੋ ਜੀ ਨੋਕ ਉਹੋ ਜਿਹੀਆਂ ਨੋਦਰਾਂ, ਇਹਦੇ ਵੀ ਦਰਸ਼ਕੋ ਬੰਦ ਜੋੜ ਪੱਕਾ ਛੱਲਾ ਇਸ ਮਾਦੀ ਦੇ ਪੈਰ ਦੇ ਵਿੱਚ ਲੱਗਿਆ ਹੋਇਆ ਆ, ਠੀਕ ਹੈ। ਔਰ ਬਾਈ ਜੀ ਰਹੀ ਗੱਲ ਰੇਟ ਦੀ, ਇੱਕ ਵਾਰੀ ਮੇਰਾ ਭਰਾ ਤੁਸੀਂ WhatsApp ਤੇ ਆ ਕੇ ਮੈਸੇਜ ਲਾਜ਼ਮੀ ਕਰ ਦਿਓ ਕਿ ਕਾਸ਼ ਵੀਰੇ ਅੱਜ ਵਾਲੀਆਂ ਮਾਦੀਆਂ ਦਾ ਕੀ ਰੇਟ ਆ ਔਰ ਕੀ ਨਹੀਂ। ਵੀਰੇ ਹਰ ਕਬੂਤਰ ਦਾ, ਠੀਕ ਹੈ ਜੀ, ਅੱਡ ਅੱਡ ਰੇਟ ਹੁੰਦਾ ਆ, ਠੀਕ ਹੈ। ਤੇ ਆਓ ਮੇਰਾ ਭਰਾ ਹੁਣ ਆਪਾਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ। ਬਾਕੀ ਬਾਈ ਜੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ ਕੋਈ ਮੇਰਾ ਵੀਰ, ਠੀਕ ਆ ਜੀ। ਦਿੱਲੀ, ਸੋਨੀਪਤ, ਪਾਣੀਪਤ, ਕਰਨਾਲ, ਗੁੜਗਾਉਂ, ਠੀਕ ਹੈ ਜੀ। ਬਾਕੀ ਅੰਬਾਲਾ ਹੋ ਗਿਆ। ਤੇ ਪੰਜਾਬ ਦੇ ਵਿੱਚ ਮੇਰਾ ਭਰਾ ਜਿਹੜੀ ਮਰਜ਼ੀ ਥਾਂ ਤੁਸੀਂ ਆਪਣੇ ਤੋਂ ਕਬੂਤਰ ਘਰ ਬੈਠੇ ਮੇਰਾ ਭਰਾ ਮੰਗਵਾ ਸਕਦੇ ਹੋ। ਤੁਹਾਡੇ ਸ਼ਹਿਰ ਮੇਰਾ ਭਰਾ, ਕੋਈ ਜ਼ਿਲ੍ਹਾ, ਕਸਬਾ, ਪਿੰਡ, ਤੁਹਾਡੇ ਮੇਰਾ ਭਰਾ ਉੱਥੋਂ ਦੇ ਬੱਸ ਸਟੈਂਡ ਤੱਕ ਆਪਾਂ ਪਹੁੰਚ ਕਰਕੇ ਦਿਆਂਗੇ, ਠੀਕ ਹੈ ਜੀ। ਬਾਕੀ ਉੱਥੇ ਆ ਕੇ ਬੰਦਾ ਖੁਦ ਰਿਸੀਵ ਕਰ ਲੈਂਦਾ। ਬਹੁਤ ਭਰਾ ਕਹਿੰਦੇ ਵੀਰੇ ਪੇਮੈਂਟ ਆਪਣੀ ਕਿਵੇਂ ਆ ਜੀ? ਵੀਰੇ ਪੇਮੈਂਟ ਆਪਾਂ ਯਾਨੀ ਕਿ ਐਡਵਾਂਸ ਹੁੰਦੀ ਹੈ ਆਪਣੀ, ਪਹਿਲਾਂ ਲੈ ਕੇ ਫਿਰ ਹੀ ਆਪਾਂ ਮੇਰਾ ਵੀਰ ਤੁਹਾਡੇ ਜਾਨਵਰ ਤੁਹਾਡੇ ਸ਼ਹਿਰ, ਪਿੰਡ, ਜ਼ਿਲ੍ਹੇ, ਕਸਬੇ ਅੰਦਰ ਭੇਜੀਦੇ ਨੇ। ਬਹੁਤ ਭਰਾ ਕਹਿੰਦੇ ਵੀਰੇ ਬਸ ਤੁਸੀਂ ਜਾਨਵਰ ਭੇਜ ਦਿਓ, ਅਸੀਂ ਕੰਡਕਟਰ ਤੋਂ ਡੱਬਾ ਫੜ ਕੇ ਪੈਸੇ ਤੁਹਾਡੇ ਬੰਦੇ ਨੂੰ ਦੇ ਦਿਆਂਗੇ। ਮੇਰਾ ਭਰਾ ਉਹ ਬੰਦਾ ਮੈਨੂੰ ਫੋਨ ਨਾ ਲਾਵੇ, ਠੀਕ ਹੈ ਜੀ। ਜਿਹਨੂੰ ਸਾਡੇ ਉੱਤੇ ਵਿਸ਼ਵਾਸ ਆ ਉਹੀ ਬੰਦਾ ਸਾਡੇ ਨਾਲ ਸੰਪਰਕ ਕਰੇ, ਨਹੀਂ ਤਾਂ ਮੇਰਾ ਭਰਾ ਇੱਥੇ ਅੰਤਾਂ ਦੀ ਦੁਨੀਆ ਮੇਰਾ ਵੀਰ ਕਬੂਤਰ ਵੇਚੀ ਜਾਂਦੀ ਹੈ, ਠੀਕ ਹੈ। ਤੁਸੀਂ ਉਹਨਾਂ ਤੋਂ ਮੁੱਲ ਲੈ ਸਕਦੇ ਹੋ ਵੀਰੇ, ਸਾਨੂੰ ਕੋਈ ਚੱਕਰ ਨਹੀਂ। ਨਾ ਅਸੀਂ ਕਿਸੇ ਦੀ ਗਾਰੰਟੀ ਚੁੱਕਦੇ ਹਾਂ, ਨਾ ਕਿਸੇ ਦੀ ਜ਼ਿੰਮੇਵਾਰੀ, ਠੀਕ ਹੈ। ਗਾਰੰਟੀ ਲਈ ਦੀ ਮੇਰਾ ਭਰਾ ਆਪਣੇ ਜਾਨਵਰਾਂ ਦੀ ਸਿਰਫ ਆਪਣੀ, ਠੀਕ ਹੈ। ਕੋਈ ਹੋਰ ਤੀਜਾ ਬੰਦਾ ਚਾਹੇ ਸਾਡੀ ਲੱਖ ਲਿਹਾਜ਼ ਆ ਬੰਦੇ ਨਾਲ, ਸਾਡੇ ਸ਼ਹਿਰ ਦਾ, ਬਗਾਨੇ ਸ਼ਹਿਰ ਦਾ ਯੂਟਿਊਬਰ ਆ ਜਾਂ WhatsApp ਗਰੁੱਪਾਂ 'ਚ ਬਹਿ ਕੇ ਬੰਦੇ ਕਬੂਤਰ ਵੇਚਦੇ ਨੇ, ਵੀਰੇ ਸਾਡਾ ਕਿਸੇ ਬੰਦੇ ਨਾਲ ਕੋਈ ਲਿੰਕ ਨਹੀਂ ਗਾ। ਕਬੂਤਰ ਲੈਣੇ ਨੇ ਆਪਦੇ ਜ਼ਿੰਮੇਵਾਰੀ 'ਚ ਲਓ, ਬਾਅਦ 'ਚ ਸਾਨੂੰ ਫੋਨ ਕਰਕੇ ਨਾ ਕਿਹਾ ਕਰੋ ਵੀਰੇ ਉਹ ਬੰਦੇ ਨੇ ਸਾਡੇ ਪੈਸੇ ਰੱਖ ਲਏ ਆ, ਸਾਨੂੰ ਕਬੂਤਰ ਬਿਮਾਰ ਭੇਜਤੇ, ਠੀਕ ਆ। ਤੇ ਵੀਰੇ ਤੁਸੀਂ ਸਾਡੇ ਪੈਸੇ ਮੁੜਾ ਤੁਸੀਂ ਸਾਡੇ ਪੈਸੇ ਮੁੜਾ ਦਿਓ ਜਾਂ ਫੋਨ ਲਾ ਕੇ ਬਾਈ ਨੂੰ ਕਹਿ ਦਿਓ ਕਿ ਉਹਦੇ ਕਬੂਤਰ ਉੱਡੇ ਨਹੀਂ, ਫਲਾਨਾ ਧਮਾਕਾ। ਵੀਰੇ ਸਾਡੇ ਨਾਲ ਕੋਈ ਬੰਦਾ ਇਹੋ ਜਿਹੀ ਗੱਲ ਨਾ ਕਰਿਆ ਕਰੇ, ਠੀਕ ਹੈ। ਸੋ ਠੀਕ ਹੈ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।